ਰੇਲਵੇ ਦਾ ਸਫ਼ਰ ਕਰਨ ਵਾਲੇ ਯਾਤਰੀਆਂ ਦੇ ਲਈ ਇੱਕ ਗੁੱਡ ਨਿਊਜ਼ ਹੈ। ਰੇਲਵੇ ਦੇ ਵੱਲੋਂ ਦੱਸ ਦਈਏ ਕਿ ਯਾਤਰੀਆਂ ਦੇ ਲਈ ਇੱਕ ਖਾਸ ਉਪਰਾਲਾ ਕੀਤਾ ਗਿਆ ਹੈ। ਇੱਕ ਰੇਲ ਵਨ ਨਾਂ ਦੇ ਐਪ ਦੀ ਦੱਸ ਦਈਏ ਕਿ ਰੇਲਵੇ ਵਿਭਾਗ ਦੇ ਵੱਲੋਂ ਲਾਂਚਿੰਗ ਕੀਤੀ ਗਈ ਹੈ ਤੇ ਇਸ ਐਪ ਦੇ ਜ਼ਰੀਏ ਤੁਹਾਨੂੰ ਤੁਹਾਡੇ ਟ੍ਰੇਨ ਦੀ ਦੱਸ ਦਈਏ ਯਾਤਰਾ ਤੋਂ ਲੈ ਕੇ ਟ੍ਰੇਨ ਦੀ ਟਾਈਮਿੰਗ ਅਤੇ ਉੱਥੇ ਹੀ ਬੁਕਿੰਗ ਦੀ ਪੂਰੀ ਇਨਫੋਰਮੇਸ਼ਨ ਇਸ ਐਪ ਤੇ ਤੁਹਾਨੂੰ ਘਰ ਬੈਠੇ ਹੀ ਮਿਲ ਜਾਵੇਗੀ। ਜਿੱਥੇ ਪਹਿਲਾਂ ਰੇਲਵੇ ਸਟੇਸ਼ਨ ਤੇ ਵੱਜਦੇ ਲਾਊਡ ਸਪੀਕਰਾਂ ਦੇ ਜ਼ਰੀਏ ਤੁਹਾਨੂੰ ਪਤਾ ਲੱਗਦਾ ਸੀ ਕਿ ਟ੍ਰੇਨ ਕਿਸ ਪਲੇਟਫਾਰਮ ਤੇ ਆ ਰਹੀ ਹੈ, ਕਿੰਨੇ ਵਜੇ ਆ ਰਹੀ ਹੈ ਤੇ ਕਿੰਨੇ ਚਿਰ ਦੀ ਟ੍ਰੇਨ ਦੇ ਆਉਣ ਦੀ ਡਿਲੇ ਜੋ ਹੈ ਉਹ ਦੱਸੀ ਜਾਂਦੀ ਸੀ। ਲਾਊਡ ਸਪੀਕਰਾਂ ਦੇ ਜ਼ਰੀਏ ਜੋ ਸੀ ਉਹ ਲੋਕ ਇਹ ਦੋ- ਜੋ ਹੈ ਦੱਸ ਦਈਏ ਕਿ ਆਪਣੀ ਟ੍ਰੇਨ ਦੀ ਟਾਈਮਿੰਗ ਦੇਖਦੇ ਸੀ, ਆਪਣੀ ਟ੍ਰੇਨ ਦੀ ਡਿਲੇ ਦਾ ਜੋ ਹੈ ਉਹਨਾਂ ਨੂੰ ਲਾਊਡ ਸਪੀਕਰਾਂ ਦੇ ਜ਼ਰੀਏ ਪਤਾ ਲੱਗਦਾ ਸੀ। ਉੱਥੇ ਹੀ ਹੁਣ ਰੇਲਵੇ ਵਿਭਾਗ ਦੇ ਵੱਲੋਂ ਡਿਜੀਟਲਾਈਜੇਸ਼ਨ ਨੂੰ ਪ੍ਰਮੁੱਖ ਕਰਦਿਆਂ ਹੋਏ ਦੱਸ ਦਈਏ ਕਿ ਰੇਲ ਵਨ ਐਪ ਦੀ ਜੋ ਹੈ ਉਹ ਦੱਸ ਦਈਏ ਕਿ ਲਾਂਚਿੰਗ ਕੀਤੀ ਗਈ ਹੈ। ਐਪ ਸਟੋਰ ਤੋਂ ਜਾ ਕੇ ਤੁਸੀਂ ਇਸ ਐਪ ਨੂੰ ਡਾਊਨਲੋਡ ਕਰ ਸਕਦੇ ਹੋ ਤੇ ਆਪਣੀ ਟ੍ਰੇਨ ਦੀ ਜੋ ਬੁਕਿੰਗ ਹੈ, ਉਸ ਟਿਕਟ ਤੋਂ ਲੈ ਕੇ ਉੱਥੇ ਹੀ ਟ੍ਰੇਨ ਦੀ ਟਾਈਮਿੰਗ ਤੱਕ, ਕਿਸ ਪਲੇਟਫਾਰਮ ਤੇ ਆਵੇਗੀ, ਇਹ ਸਾਰੀ ਇਨਫੋਰਮੇਸ਼ਨ ਤੁਹਾਨੂੰ ਇਸ ਰੇਲ ਵਨ ਐਪ ਤੋਂ ਜੋ ਹੈ ਉਹ ਮਿਲ ਜਾਵੇਗੀ। ਤਾਂ ਟ੍ਰੇਨ ਦੇ ਜੋ ਵੀ ਦੱਸ ਦਈਏ ਕਿ ਸਫ਼ਰ ਦੇ ਸੰਬੰਧਿਤ ਜੋ ਵੀ ਇਨਫੋਰਮੇਸ਼ਨ ਹੈ, ਚਾਹੇ ਉਹ ਤੁਹਾਡੀ ਸੀਟ ਦੇ ਨਾਲ ਸੰਬੰਧਿਤ ਹੋਵੇ ਜਾਂ ਕੋਈ ਵੀ ਇਨਫੋਰਮੇਸ਼ਨ, ਚਾਹੇ ਉਹ ਟ੍ਰੇਨ ਦੀ ਟਾਈਮਿੰਗ ਦੀ ਹੋਵੇ, ਤਾਂ ਤੁਸੀਂ ਇਸ ਐਪ ਦੇ ਜ਼ਰੀਏ ਉਹ ਸਾਰੀ ਇਨਫੋਰਮੇਸ਼ਨ ਪਤਾ ਕਰ ਸਕਦੇ ਹੋ। ਤਾਂ ਰੇਲਵੇ ਵਿਭਾਗ ਦੇ ਵੱਲੋਂ ਇੱਕ ਖਾਸ ਉਪਰਾਲਾ ਕੀਤਾ ਗਿਆ ਹੈ ਯਾਤਰੀਆਂ ਦੇ ਸਫ਼ਰ ਨੂੰ ਹੋਰ ਸੁਖਾਲਾ ਬਣਾਉਣ ਦੇ ਲਈ, ਤਾਂ ਕਿ ਉਹਨਾਂ ਨੂੰ ਆਪਣੀ ਟ੍ਰੇਨ ਦੀ ਟਾਈਮਿੰਗ ਪਤਾ ਲੱਗ ਸਕੇ। ਜੇਕਰ ਟ੍ਰੇਨ ਟ੍ਰੇਨ ਦੇਰੀ ਨਾਲ ਆ ਰਹੀ ਹੈ ਤਾਂ ਇਸ ਦੀ ਵੀ ਇਨਫੋਰਮੇਸ਼ਨ ਯਾਤਰੀ ਨੂੰ ਹੋ ਸਕੇ, ਤਾਂ ਉਹ ਆਪਣੇ ਸਮੇਂ ਦੀ ਬਚਤ ਜੋ ਹੈ ਉਹ ਕਰ ਸਕੇ। ਤਾਂ ਰੇਲਵੇ ਵਿਭਾਗ ਦੇ ਵੱਲੋਂ ਇੱਕ ਖਾਸ ਉਪਰਾਲਾ ਕੀਤਾ ਗਿਆ ਹੈ, ਜਿਸ ਤਹਿਤ ਰੇਲ ਵਨ ਐਪ ਦੀ ਦੱਸ ਦਈਏ ਕਿ ਜੋ ਹੈ ਉਹ ਲਾਂਚਿੰਗ ਕੀਤੀ ਗਈ ਹੈ, ਸ਼ੁਰੂਆਤ ਕੀਤੀ ਗਈ ਹੈ, ਤਾਂ ਜੋ ਰੇਲ ਟ੍ਰੇਨ ਦਾ ਜੋ ਸਫ਼ਰ ਹੈ ਉਸ ਨੂੰ ਹੋਰ ਸੁਖਾਲਾ ਬਣਾਇਆ ਜਾ ਸਕੇ।